ਸਾਥੀਓ, ਮੈਂ ਤੁਹਾਡਾ ਆਪਣਾ ਐਡਵੋਕੇਟ Mayan Ranaut ਅੱਜ ਤੁਹਾਡੇ ਅੱਗੇ ਇੱਕ ਵਾਰੀ ਫੇਰ ਰੂਬਰੂ ਹੋਇਆ ਹਾਂ ਇੱਕ ਸ਼ਹਿਰ ਦੇ ਬਹੁਤ ਹੀ ਗੰਭੀਰ ਮੁੱਦੇ ਤੇ ਚਰਚਾ ਕਰਨ ਲਈ। ਬੀਤੇ ਦਿਨੀ ਅਸੀਂ ਦੇਖਿਆ ਸੀ ਕਿ ਸਾਡੇ ਜਲੰਧਰ ਵਿੱਚ ਬਰਲਟਨ ਪਾਰਕ ਜਿਹੜਾ ਹੈਗਾ ਆ, ਉਹਦਾ ਉਦਘਾਟਨ ਸਰਕਾਰ ਨੇ ਕੀਤਾ ਸੀਗਾ। ਸ਼ਹਿਰ ਵਿੱਚ ਫਲੈਕਸ ਬੋਰਡਾਂ ਦੀ ਕ੍ਰਾਂਤੀ ਆ ਗਈ ਸੀ। ਥਾਂ ਥਾਂ ਤੇ ਫਲੈਕਸ ਬੋਰਡ ਲੱਗ ਗਏ ਸੀਗੇ। 10-10 ਮੀਟਰ, 20-20 ਮੀਟਰ ਤੇ ਫਲੈਕਸ ਬੋਰਡ ਦੀ ਕ੍ਰਾਂਤੀ ਛਾ ਗਈ ਸੀ। ਜਿੱਥੇ ਲਿਖਿਆ ਸੀਗਾ ਕਿ ਬਰਲਟਨ ਪਾਰਕ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਸ਼ਹਿਰ ਵਾਸੀਆਂ ਨੇ ਜਾਮ ਦਾ ਵੀ ਬਹੁਤ ਭਾਰੀ ਸਾਹਮਣਾ ਕੀਤਾ ਸੀਗਾ ਤੇ ਹੋਰ ਵੀ ਇਹੋ ਚੀਜ਼ਾਂ ਹੋਈਆਂ ਸੀਗੀਆਂ ਕਿ ਜਿਹੜਾ ਸ਼ਹਿਰ ਨੇ ਭੁਗਤਿਆ ਹੀ ਭੁਗਤਿਆ ਆ। ਜੋ ਉੱਥੇ ਕੰਮ ਚੱਲ ਰਿਹਾ, ਉਹ ਤਾਂ ਇੱਕ ਵੱਖਰੀ ਚੀਜ਼ ਹੈ। ਕੰਮ ਸਹੀ ਹੋ ਰਿਹਾ, ਗਲਤ ਹੋ ਰਿਹਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਸਲੋ ਹੋ ਰਿਹਾ, ਤੇਜ਼ ਹੋ ਰਿਹਾ, ਉਹ ਗੱਲ ਵੱਖਰੀ ਹੈ। ਲੇਕਿਨ ਉਸ ਦੇ ਪਿਛਲੇ ਪਾਸੇ, ਬਰਲਟਨ ਬਾਗ ਦੇ ਪਿਛਲੇ ਪਾਸੇ ਇੱਕ ਬਹੁਤ ਵੱਡਾ ਕੂੜੇ ਦਾ ਡੰਪ ਬਣ ਗਿਆ ਹੈ। ਹੁਣ ਉਹ ਕੂੜੇ ਦੀ ਸਫਾਈ ਕਿਹਨੇ ਕਰਾਉਣੀ ਹੈ, ਕਿਹਨੇ ਨਹੀਂ ਕਰਾਉਣੀ ਹੈ, ਇਹ ਸਾਨੂੰ ਸਰਕਾਰ ਤੋਂ ਪੁੱਛਣਾ ਚਾਹੀਦਾ ਹੈ। ਹਾਲ ਇਹ ਹੋ ਗਿਆ ਆ ਕਿ ਉੱਥੇ ਲੰਘਣਾ ਮੁਸ਼ਕਲ ਹੋ ਗਿਆ ਹੈ। ਉੱਥੇ 100 ਮੀਟਰ ਦੀ ਦੂਰੀ ਤੁਸੀਂ ਖੜ੍ਹੇ ਹੁੰਦੇ ਹੋ, ਤੁਹਾਡਾ ਜਿਹੜਾ ਨੱਕ ਹੈਗਾ ਉਹ ਸਮੈਲ ਦੇ ਰਾਹੀਂ ਬੰਦ ਹੋ ਜਾਂਦਾ ਆ। ਜਿਹੜੇ ਬੱਚੇ ਹੈਗੇ ਆ, ਉਹ ਵੀ ਉੱਧਰੋਂ ਨਹੀਂ ਜਿਹੜਾ ਜੋ ਹੈਗੀ ਆ ਕ੍ਰਾਸ ਕਰ ਸਕਦੇ ਉਹਨੂੰ। ਤੇ ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ ਕਿ ਤੁਸੀਂ ਇੱਕ ਕੰਮ ਕਰ ਰਹੇ ਹੋ, ਦੂਜਾ ਤੁਸੀਂ ਖਰਾਬ ਕਰ ਰਹੇ ਹੋ, ਉਹਦਾ ਕੀ ਫਾਇਦਾ ਹੈ? ਤੁਹਾਨੂੰ ਇੰਨੀ ਵੀ ਸਮਝ ਹੈ ਨਹੀਂ ਗੀ ਕਿ ਬਈ ਅਸੀਂ ਜੇ ਕੋਈ ਕੰਮ ਕਰਨਾ ਹੈ ਤੇ ਉੱਥੇ ਜਿਹੜਾ ਤੁਸੀਂ ਕੂੜੇ ਦਾ ਡੰਪ ਲੱਗ ਰਿਹਾ, ਉਹਦੀ ਸਫਾਈ ਕਰ ਦਈਏ। ਮੈਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਇੱਕ ਦਰਖਾਸਤ ਵੀ ਦਿੱਤੀ ਸੀਗੀ, ਹਫ਼ਤਾ 10 ਦਿਨ ਹੋ ਗਏ ਆ ਕਿ ਉੱਤੇ ਕੁਝ ਕਾਰਵਾਈ ਕੀਤੀ ਜਾਵੇ, ਲੇਕਿਨ ਉਹਦੇ ਕਾਰਪੋਰੇਸ਼ਨ ਸਾਡੀ ਅੰਨ੍ਹੀ ਹੈ, ਗੂੰਗੀ ਹੈ, ਬਹਿਰੀ ਹੈ, ਉਹਨੂੰ ਕੁਛ ਨਹੀਂ ਦਿਖਦਾ। ਸਾਡੇ ਸ਼ਹਿਰ ਦੇ ਜਿਹੜੇ ਮੋਤਬਰ ਲੋਕ ਨੇ, ਜਿਹੜੇ ਸਰਕਾਰ 'ਚ ਹੈਗੇ ਨੇ, ਉਹ ਵੀ ਰੋਜ਼ ਉੱਧਰੋਂ ਹੀ ਉਹ ਕਰਦੇ ਨੇ, ਕ੍ਰਾਸ ਕਰਦੇ ਨੇ, ਲੇਕਿਨ ਉਹਨਾਂ ਨੂੰ ਵੀ ਨਹੀਂ ਦਿਖਦਾ ਕਿ ਉੱਥੇ ਇੰਨਾ ਵੱਡਾ ਕੂੜੇ ਡੰਪ ਲੱਗ ਗਿਆ ਹੈ, ਉਹਦੇ ਵਾਸਤੇ ਅਸੀਂ ਕੁਛ ਕਰੀਏ। ਮੈਂ ਜਨਤਾ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਕੋਲੋਂ ਕੋਈ ਵੀ ਸਰਕਾਰ ਦਾ ਨੁਮਾਇੰਦਾ ਆਉਂਦਾ ਹੈ, ਕੋਈ ਹਲਕਾ ਇੰਚਾਰਜ ਆਉਂਦਾ ਹੈ, ਕੋਈ MLA ਆਉਂਦਾ ਹੈ, ਮੈਨੂੰ ਮਿਲਦਾ ਹੈ, ਟੱਕਰਦਾ ਹੈ, ਉਹਨੂੰ ਸਵਾਲ ਪੁੱਛੋ ਕਿ ਤੁਸੀਂ ਇਹ ਬਰਲਟਨ ਬਾਗ ਦੀ ਐਡੀ ਵੱਡੀ ਇਹਦੀ ਹਿਸਟਰੀ ਹੈ, ਤੁਸੀਂ ਇਹਨੂੰ ਕਿਉਂ ਖਰਾਬ ਕਰ ਰਹੇ ਹੋ? ਜਿਹੜਾ ਕੂੜੇ ਦਾ ਡੰਪ ਲੱਗਾ ਹੋਇਆ, ਤੁਸੀਂ ਉਹਨੂੰ ਕਿਸੇ ਹੋਰ ਜਗ੍ਹਾ ਸ਼ਿਫਟ ਕਰ ਦਿਓ, ਜਾਂ ਫਿਰ ਜਿਹੜੀ ਕੂੜਾ ਹੈਗਾ ਉਹਦੀ ਲਿਫਟਿੰਗ ਸਹੀ ਤਰ੍ਹਾਂ ਕਰੋ। ਲੇਕਿਨ ਨਹੀਂ, ਮੈਨੂੰ ਪਤਾ ਆ ਕਿ ਇੱਥੇ ਕੁਛ ਨਹੀਂ ਹੋਣਾ ਆ, ਇੱਥੇ ਸਿਰਫ ਦਿਖਾਵਾ ਹੁੰਦਾ ਆ। ਸਾਡੇ ਸ਼ਹਿਰ ਦੀ ਜਿਹੜੀ ਸੜਕਾਂ ਦੀ, ਬਾਕੀ ਜਗ੍ਹਾ ਦੀ ਕੂੜੇ, ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਆ, ਲੇਕਿਨ ਇਹਨਾਂ ਨੇ ਕੀ ਕਰ ਰਹੇ ਆ, ਬਿਊਟੀਫਿਕੇਸ਼ਨ ਦੇ ਨਾਂ ਤੇ ਸ਼ਹਿਰੀ ਚੌਂਕ ਹੈਗੇ ਆ, ਉੱਥੇ ਪਤਾ ਨਹੀਂ ਕੀ ਕਰ ਰਹੇ, ਕੀ ਨਹੀਂ ਕਰ ਰਹੇ, ਨਵੇਂ ਨਵੇਂ ਉਹਨਾਂ ਦੇ ਨਾਮ ਰੱਖੀ ਜਾਂਦੇ ਆ, ਨਵੇਂ ਨਵੇਂ ਉਹਨਾਂ ਦੇ ਚੀਜ਼ਾਂ ਕਰੀ ਜਾਂਦੇ ਆ, ਜਿਹਦਾ ਕੋਈ ਫਾਇਦਾ ਨਹੀਂ ਗਾ। ਜੇ ਸੜਕਾਂ ਟੁੱਟੀਆਂ ਹੋਈਆਂ, ਤੁਸੀਂ ਉਹਦੇ ਬਿਊਟੀਫਿਕੇਸ਼ਨ ਕੀ ਕਰ ਲੈਣੀ ਹੈ? ਲੇਕਿਨ ਚਲੋ, ਜਿਸ ਮੁੱਦੇ ਤੇ ਮੈਂ ਅੱਜ ਗੱਲ ਕਰ ਰਿਹਾ, ਮੈਂ ਉੱਥੇ ਕਰਨਾ ਚਾਹੁੰਦਾ ਹਾਂ ਕਿ ਜੋ ਕੂੜੇ ਦਾ ਡੰਪ ਲੱਗਾ ਹੋਇਆ, ਮੈਂ ਪ੍ਰਸ਼ਾਸਨ ਨੂੰ, ਐਡਮਿਨਿਸਟ੍ਰੇਸ਼ਨ ਨੂੰ ਇੱਕ ਵਾਰੀ ਫੇਰ ਅਪੀਲ ਕਰਦਾ ਹਾਂ ਕਿ ਭਾਈ ਉਹਨੂੰ ਸਹੀ ਕਰੋ ਤੇ ਤੁਸੀਂ ਜਨਤਾ ਦਾ ਖਿਆਲ ਵੀ ਰੱਖੋ ਕਿ ਮੌਸਮ ਕੀ ਹੈ ਤੇ ਇਸ ਟਾਈਮ ਹਲਕਾ ਜਿਹਾ ਵੀ ਇਨਫੈਕਸ਼ਨ ਫੈਲ ਗਿਆ ਤੇ ਕੁਝ ਵੀ ਹੋ ਸਕਦਾ ਆ। ਸਾਡੇ ਸਿਵਲ ਹਸਪੀਟਲ ਦੀ ਜਿਹੜੀ ਹਾਲਤ ਹੈਗੀ ਆ, ਉਹ ਤਾਂ ਬਿਲਕੁਲ ਇੱਦਾਂ ਦੀ ਹੈਗੀ ਹੈ ਕਿ ਉੱਥੇ ਬੰਦਾ ਜਾ ਕੇ ਹੋਰ ਬਿਮਾਰ ਹੋ ਜਾਂਦਾ ਆ।
ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਆ ਕਿ ਹਰ ਚੀਜ਼ ਸਾਡੇ ਅੱਗੇ ਹੈਗੀ ਹੈ, ਸਾਨੂੰ ਕੁਛ ਦੱਸਣ ਦੀ, ਕਹਿਣ ਦੀ ਜਾਂ ਕੁਛ ਐਕਸਟਰਾ ਕਰਨ ਦੀ ਲੋੜ ਨਹੀਂ ਹੈਗੀ ਹੈ। ਸਰਕਾਰ ਦੀ, ਕਾਰਪੋਰੇਸ਼ਨ ਦੀ ਕੀ ਕਾਰਗੁਜ਼ਾਰੀ ਹੈਗੀ, ਅਸੀਂ ਦੇਖ ਸਕਦੇ ਹਾਂ, ਰੋਜ਼ ਰੋਜ਼ ਦੇਖ ਸਕਦੇ ਹਾਂ। ਤੇ ਮੈਂ ਜਨਤਾ ਤੋਂ ਇਹੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਜੋ ਗਲਤੀ ਅਸੀਂ ਇੱਕ ਵਾਰੀ ਕਰ ਲਈ ਹੈ, ਬਦਲਾਅ ਦੇ ਨਾਂ ਤੇ ਅਸੀਂ ਇਹਨਾਂ ਨੂੰ ਵੋਟਾਂ ਪਾਤੀਆਂ ਆ, ਜਾਂ ਫਿਰ ਅਸੀਂ ਇੱਕ ਉਮੀਦ ਨਾਲ ਇਹਨਾਂ ਨੂੰ ਵੋਟਾਂ ਪਾਈਆਂ, ਤੇ ਉਹ ਹੁਣ ਅਸੀਂ ਨਵੀਂ ਰਾਹ ਵੱਲ ਚੱਲੀਏ। ਨਵਾਂ ਸਾਲ ਹੈ, ਇੱਕ ਨਵਾਂ ਆਪਣੇ ਆਪ ਨੂੰ, ਆਪਣੇ ਸੂਬੇ ਨੂੰ, ਆਪਣੇ ਸ਼ਹਿਰ ਨੂੰ ਇੱਕ ਨਵੀਂ ਡਾਇਰੈਕਸ਼ਨ ਦਈਏ, ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾ ਸਕੀਏ। ਅਦਰਵਾਈਜ਼ ਜੇ ਇਹੀ ਰਿਹਾ ਤੇ ਸਾਡਾ ਜਿਹੜਾ ਸੂਬਾ ਹੈਗਾ ਆ, ਉਹਦਾ ਜਿਹੜੀ ਹਿਸਟਰੀ ਹੈ, ਉਹਦੀ ਜਿਹੜੇ ਕਲਚਰ ਹੈਗਾ, ਉਹ ਸਭ ਖਤਮ ਹੋ ਜਾਣਾ ਆ। ਇੱਥੇ ਬਸ ਆਮ ਆਦਮੀ ਪਾਰਟੀ ਦੇ ਜਿਹੜੇ ਸਿਰਫ ਫਲੈਕਸ ਬੋਰਡ ਹੈਗੇ, ਉਹੀ ਰਹਿਣੇ ਆ। ਸਤਿ ਸ਼੍ਰੀ ਅਕਾਲ, ਧੰਨਵਾਦ।